ਦੋ ਹਜ਼ਾਰ ਨੌਂ ਮਾਡਲ, ਚਿੱਟਾ ਕਲਰ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਰੇਟ ਬਾਈ ਜੀ?
ਰੇਟ ਇਹਦਾ ਬਾਈ ਜਮੀ ਆਲਟੋ ਵਾਲਾ ਇੱਕ ਲੱਖ ਚਾਲੀ ਹਜ਼ਾਰ ਹੀ ਦੇ
ਲਓ ਵੀ ਆਲਟੋ ਦੇ ਰੇਟ 'ਚ ਆ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਮਿਲ ਜੂ। ਇਹ 'ਚ ਵੀ ਮਾਨਤਾਨ ਹੋ ਜੂ ਬਾਈ?
ਹਾਂ ਸਰ, ਕਰ ਦਾਂਗੇ, ਜਿਹੜਾ ਵੀ ਆਊ ਕੋਈ ਚੱਕਰ ਨਹੀਂ।
ਲਓ ਵੀ ਦਰਸ਼ਕ ਵੀਰੋ, ਤੁਹਾਡਾ ਮਾਨਤਾਨ ਇਹਦੇ ਵਿੱਚੋਂ ਵੀ ਹੋ ਜੂਗਾ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਬਰਨਾਲਾ ਭੰਗੂ ਮੋਟਰ ਗੈਰੇਜ ਤੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਬਾਈ ਜੀ?
ਅਸੀਂ ਲਾ ਦੇ ਕੀ ਹਾਲ ਵਧੀਆ ਜੀ।
ਅੱਛਾ ਬਾਈ ਜੀ, ਪਹਿਲੀ ਗੱਡੀ ਬਾਰੇ ਜਾਣਕਾਰੀ ਦਿਓ ਜੀ।
ਬਾਈ ਨੌ ਮਾਡਲ ਡਿਜ਼ਾਇਰ ਆ ਬਾਈ ਇਹ, ਡੀਜ਼ਲ ਹਾਂ, ਬਲੈਕ ਕਲਰ ਆ, ਡੀਜ਼ਲ ਕਾਰ ਆ ਬਾਈ ਇਹ।
ਠੀਕ ਹੈ ਜੀ, ਬਲੈਕ ਕਲਰ ਦੀ ਡੀਜ਼ਲ ਕਾਰ ਦਰਸ਼ਕ ਵੀਰੋ, ਦੋ ਹਜ਼ਾਰ ਨੌਂ ਮਾਡਲ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਗੁਰਭੇਜ ਵੀਰੇ, ਅਲਾਏ ਤੇ ਟਾਇਰਾਂ ਦੇ ਨਿਗਾਹ ਮਰਾ ਦੀ। ਅਲਾਏ ਵਧੀਆ ਮਿਲੂ ਲੱਗੇ ਵੇ ਆ, ਸੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਹਾਲਤ ਹੈ, ਪੂਰੀ ਸੋਹਣੀ ਗੱਲਬਾਤ ਹੈ। ਗੁਰਭੇਜ ਮਾੜਾ ਜਿਹਾ ਅੰਦਰਲੇ ਪਾਸੇ ਵੀ ਨਿਗਾਹ ਮਰਾ ਦਿਓ। ਆਜੋ ਬਾਈ। ਸੀਟ ਕਵਰ ਵਗੈਰਾ, ਇੰਟੀਰੀਅਰ ਹੈ ਸਾਫ ਸੁਥਰਾ, ਗੱਡੀ ਓਕੇ ਆ। ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਵਾ, ਓਕੇ ਗੱਲਬਾਤ ਆ ਗੱਡੀ ਵਿੱਚ। ਹਰਦੀਪ ਵੀਰੇ, ਰੇਂਜ ਕੀ ਹੈ ਗੱਡੀ ਦੀ?
ਇਹ ਵੀਰੇ ਡੇਢ ਲੱਖ ਰੁਪਏ ਦੀ ਐਂ ਦੇ ਦਾਂਗੇ ਆਪਾਂ।
ਡੇਢ ਲੱਖ ਰੁਪਏ ਦੀ ਗੱਡੀ ਦਰਸ਼ਕ ਵੀਰੋ ਤੁਹਾਨੂੰ ਮਿਲ ਜੂਗੀ।
ਜੇ ਕਿਸੇ ਨੇ ਪਾਸਿੰਗ ਕਰਾ ਕੇ ਲੈਣੀ ਆ ਫਿਰ ਐ ਮੰਨ ਕੇ ਚਲੋ ਵੀਹ ਬਾਈ ਹਜ਼ਾਰ, ਜਿਹੜਾ ਪੱਚੀ ਹਜ਼ਾਰ ਨਾਲ ਲੱਗੂਗਾ ਉਹ ਨਾਲ ਦੀ ਪਾਸਿੰਗ ਹੈ ਨਹੀਂ।
ਪਾਸਿੰਗ ਹੈ ਨਹੀਂ ਗੱਡੀ ਦੀ ਬਾਈ? ਲਓ ਵੀ ਦਰਸ਼ਕ ਵੀਰੋ, ਗੱਡੀ ਦੀ ਪਾਸਿੰਗ ਨਹੀਂ ਹੈਗੀ ਜੀ। ਜੇ ਪਾਸਿੰਗ ਕਰਵਾ ਕੇ ਲੈਣੀ ਹੈ ਤਾਂ ਕਰਵਾ ਕੇ ਵੀ ਮਿਲ ਜੂਗੀ, ਫਿਰ ਵੀਹ ਤੋਂ ਬਾਈ ਹਜ਼ਾਰ ਰੁਪਿਆ ਖਰਚਾ ਤੁਹਾਨੂੰ ਉੱਪਰ ਪੈ ਜੂ, ਨਹੀਂ ਓਨਲੀ ਡੇਢ ਲੱਖ ਰੁਪਏ ਦੀ ਗੱਡੀ ਮਿਲ ਜੂਗੀ। ਠੀਕ ਆ ਬਾਈ।
ਠੀਕ ਆ ਵੀਰੇ।
ਦੂਜੇ ਨੰਬਰ ਦੀ ਗੱਡੀ ਬਾਈ ਜੀ?
ਬਾਈ ਇਹ ਤਾਂ ਇਟਿਓਸ ਆ ਗਈ ਟੋਇਟਾ ਦੀ,
ਇੰਟੀਓਸ। ਠੀਕ ਆ ਬਾਈ ਜੀ।
ਇੰਜਣ ਗੇਅਰ ਦੀ ਬਾਈ ਗੱਡੀ ਫੁੱਲ ਓਕੇ ਆ, ਏਸੀ ਹੀਟਰ ਚਾਲੂ ਆ ਕਾਰ ਦਾ, ਠੀਕ ਆ ਨਾ।
ਠੀਕ ਆ ਬਾਈ ਜੀ। ਠੀਕ ਆ ਜੀ।
ਜਿਹਨੇ ਲੈਣੀ ਆ ਬਾਈ ਇਹਦਾ ਰੇਟ ਹੈਗਾ ਦੋ ਲੱਖ ਦਸ ਹਜ਼ਾਰ ਰੁਪਏ।
ਮਾਡਲ ਕਿਹੜਾ ਬਾਈ?
ਗਿਆਰਾਂ।
ਗੁਰਪ੍ਰੀਤ ਵੀਰੇ, ਟਾਇਰਾਂ ਤੇ ਨਿਗਾਹ ਮਰਾ ਦਿਓ, ਅਲਾਏ ਲੱਗੇ ਵੀ ਆ, ਟਾਇਰ ਨੱਬੇ ਪੈਸੇ ਆ ਗੱਡੀ ਦੇ। ਦੋ ਹਜ਼ਾਰ ਗਿਆਰਾਂ ਮਾਡਲ ਆ, ਚਿੱਟਾ ਕਲਰ ਆ ਗੱਡੀ ਦਾ। ਅੰਦਰ ਨਿਗਾਹ ਮਰਾਇਓ, ਟੱਚ ਲੱਗੀ ਵੀ ਹੈ ਗੱਡੀ ਦੇ ਵਿੱਚ, ਸੀਟ ਕਵਰ ਬਿਲਕੁਲ ਨਵੇਂ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ।
ਇਹਦੇ ਲੋਨ ਵੀ ਹੋ ਜੂ ਵੀਰੇ,
ਲੈ ਵੀ ਦਰਸ਼ਕ ਵੀਰੋ, ਲੋਨ ਵੀ ਹੋ ਜਾਊਗਾ। ਕਿੰਨੇ ਭਰ ਦੇਣੇ ਬਾਈ ਪੈਸੇ?
ਪੰਜਾਹ ਸੱਠ ਹਜ਼ਾਰ ਲੈ ਕੇ ਆ ਜਾਣ ਬਾਈ।
ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਭਰ ਕੇ ਬਾਈ ਗੱਡੀ ਤੁਹਾਨੂੰ ਮਿਲ ਜੂਗੀ। ਵੀ ਆਲਟੋ ਚੱਕਣੀ ਆ, ਸਵਿਫਟ ਚੱਕ ਸਕਦੇ ਆ, ਪੈਟਰੋਲ ਦੀ ਸਵਿਫਟ ਗੱਡੀ ਆ। ਕਿਹੜਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਪੰਜ ਮਾਡਲ ਆ ਬਾਈ,
ਦੋ ਹਜ਼ਾਰ ਪੰਜ ਮਾਡਲ ਆ। ਕਲਰ ਕਿਹੜਾ ਬਾਈ ਜੀ?
ਇਹ ਕਲਰ ਗ੍ਰੇ ਕਲਰ ਕਹਿੰਦੇ ਇਹਨੂੰ।
ਗ੍ਰੇ ਕਲਰ ਆ ਬਾਈ ਦਰਸ਼ਕ ਵੀਰੋ। ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਆ ਗੱਡੀ ਦਾ। ਓਕੇ ਗੱਲਬਾਤ ਆ ਗੱਡੀ।
ਇਹ ਪੰਜ ਮਾਡਲ ਆ, ਛੱਬੀ ਤੱਕ ਪਾਸ ਹੈ ਇਹ।
ਪਾਸਿੰਗ ਵਾਲੀ ਆ।
ਹਾਂ,
ਦੋ ਹਜ਼ਾਰ ਪੰਜ ਮਾਡਲ ਆ, ਦੋ ਹਜ਼ਾਰ ਛੱਬੀ ਤੱਕ ਪਾਸ ਆ ਤੇ ਪਿਓਰ ਪੈਟਰੋਲ ਦੀ ਗੱਡੀ। ਜਿਹਨੇ ਆਲਟੋ ਗੱਡੀ ਚੱਕਣੀ ਆ ਤਾਂ ਇਹ ਗੱਡੀ ਚੱਕ ਸਕਦਾ। ਰੇਟ ਬਾਈ ਜੀ?
ਰੇਟ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਓਨਲੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ ਰੇਟ ਆ। ਵੀ ਸਾਫ ਸੁਥਰੀ ਆ, ਮਾੜਾ ਮੋਟਾ ਕੰਮ ਖਰਚਾ ਹੁੰਦਾ ਬਾਈ, ਉਹ ਕਰਵਾ ਕੇ ਦੇਣਗੇ ਬਾਈ ਹੋਰੇ। ਆਇਓ ਬਾਈ, ਉਦੋਂ ਬਾਅਦ ਮਰੂਤੀ। ਇਹ ਕਿਹੜਾ ਮਾਡਲ ਆ ਮਰੂਤੀ ਬਾਈ?
ਇਹ ਮਰੂਤੀ ਹੈਗਾ ਬਾਈ ਦੋ ਹਜ਼ਾਰ ਤਿੰਨ ਮਾਡਲ।
ਮਰੂਤੀ ਬਾਈ ਦੋ ਹਜ਼ਾਰ ਤਿੰਨ ਮਾਡਲ, ਚਿੱਟਾ ਰੰਗ, ਪੀਬੀ ਨੰਬਰ ਦੇ ਨਾਲ ਆ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਓਕੇ ਆ। ਇਹਦਾ ਰੇਟ ਬਾਈ?
ਇਹ ਚਾਲੀ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਦਸ ਵੀਰੋ, ਓਨਲੀ ਚਾਲੀ ਹਜ਼ਾਰ ਰੁਪਏ ਵਿੱਚ ਤੁਹਾਨੂੰ ਇਹ ਮਰੂਤੀ ਮਿਲ ਜੂਗੀ। ਆਈ ਟਵੰਟੀ ਗੱਡੀ ਆ ਗਈ ਬਾਈ, ਕਿਹੜਾ ਮਾਡਲ ਆ ਜੀ?
ਇਹ ਆਈ ਟਵੰਟੀ ਨੌ ਮਾਡਲ ਆ ਵੀਰੇ, ਪੈਟਰੋਲ ਦੀ ਆ।
ਦੋ ਹਜ਼ਾਰ ਨੌ ਮਾਡਲ, ਪੈਟਰੋਲ ਦੀ ਆਈ ਟਵੰਟੀ। ਕਿਹੜੇ ਮਾਡਲ ਚ ਆ ਜਾਂਦੀ ਆ?
ਇਹ ਸਪੋਰਟਸ ਮਾਡਲ ਆ ਵੀਰੇ।
ਸਪੋਰਟਸ ਮਾਡਲ ਆ ਬਾਈ। ਇਹ ਗੁਰਭੇਜ ਵੀਰੇ, ਟਾਇਰਾਂ ਤੇ ਨਿਗਾਹ ਮਰਾ ਦਿਓ, ਅਲਾਏ ਲੱਗੇ ਵੇ ਆ, ਸਾਫ ਸੁਥਰੇ ਸੋਹਣੇ ਟਾਇਰ ਆ ਗੱਡੀ ਦੇ।
ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਨੇ ਅੰਦਰ।
ਲੈ ਵੀ ਸੀਟ ਕਵਰਾਂ ਤੇ ਨਿਗਾਹ ਮਰਾ ਦੀ, ਇਧਰਲੇ ਪਾਸੇ ਆ ਜੀ ਕਰਾਂ। ਸੀਟ ਕਵਰ ਨਵੇਂ ਆ ਹਨਾ ਬਾਈ ਹਰਦੀਪ?
ਹਾਂ
ਲੈ ਵੀ ਸੀਟ ਕਵਰ ਦਰਸ਼ਕ ਵੀਰੋ ਬਿਲਕੁਲ ਨਵੇਂ ਆ, ਪੈਟਰੋਲ ਦੀ ਗੱਡੀ ਆ, ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਨੌ ਮਾਡਲ, ਚਿੱਟਾ ਕਲਰ ਆ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ।
ਨੌ ਮਾਡਲ।
ਰੇਟ ਬਾਈ ਜੀ?
ਰੇਟ ਇਹਦਾ ਬਾਈ ਜਮੀ ਆਲਟੋ ਵਾਲਾ ਇੱਕ ਲੱਖ ਚਾਲੀ ਹਜ਼ਾਰ ਹੀ ਦੇ ਦਾਂਗੇ।
ਲੈ ਵੀ ਆਲਟੋ ਦੇ ਰੇਟ 'ਚ ਆ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਮਿਲ ਜੂ। ਇਹ 'ਚ ਵੀ ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਾਂਗੇ, ਜਿਹੜਾ ਵੀ ਆਊ, ਕੋਈ ਚੱਕਰ ਨਹੀਂ ਪਿਆਰ ਕਰ।
ਲੈ ਵੀ ਦਰਸ਼ਕ ਵੀਰੋ, ਤੁਹਾਡਾ ਮਾਨਤਾਨ ਇਹਦੇ ਵਿੱਚੋਂ ਵੀ ਹੋ ਜੂਗਾ। ਤੇ ਇਹਦੀ ਪਾਸਿੰਗ ਹੈਗੀ ਆ ਬਾਈ?
ਜੇ ਪਾਸਿੰਗ ਕਰਾ ਕੇ ਲੈਣੀ ਆ ਬਾਈ, ਪੱਚੀ ਹਜ਼ਾਰ ਰੁਪਇਆ ਉਹੀ ਲੱਗੂ ਉੱਤੇ ਨਾ ਹੋ ਜੂ ਪਾਸਿੰਗ।
ਠੀਕ ਆ ਜੀ, ਠੀਕ ਆ ਬਾਈ। ਆਹ ਗੱਡੀ ਬਾਈ ਡੀਜ਼ਲ ਹੈ ਕਿ ਪੈਟਰੋਲ ਹੈ ਜੀ?
ਇਹ ਡੀਜ਼ਲ ਆ ਵੀਰੇ, ਦੋ ਹਜ਼ਾਰ ਗਿਆਰਾਂ ਮਾਡਲ,
ਲੈ ਵੀ ਡੀਜ਼ਲ ਦੀ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ, ਬਹੁਤ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ। ਅਲਾਏ ਬਹੁਤ ਸੋਹਣੇ ਲੱਗੇ ਹੋਏ ਫੱਟੀ ਵਾਲੀ ਗੱਡੀ ਨੂੰ। ਟਾਇਰ ਨੱਬੇ ਪੈਸੇ ਟਾਇਰਾਂ ਦੀ ਹਾਲਤ ਆ ਗਈ, ਚਿੱਟਾ ਕਲਰ ਆ, ਸਾਫ ਸੁਥਰੀ ਗੱਡੀ ਆ, ਪੂਰੀ ਸੋਹਣੀ। ਲੈ ਵੀ ਗੁਰਭੇਜ, ਟੱਚ ਬਈ ਬਹੁਤ ਸੋਹਣੀ ਲੱਗੀ ਹੈ ਗੱਡੀ ਦੇ ਵਿੱਚ, ਸੀਟ ਕਵਰ ਪੂਰੇ ਵਧੀਆ ਗਏ। ਰੇਂਜ ਬਾਈ ਇਹ ਗੱਡੀ ਦੀ?
ਦੋ ਲੱਖ ਦਸ ਹਜ਼ਾਰ ਦੀ ਦੇ ਦਾਂਗੇ,
ਦੋ ਲੱਖ ਦਸ ਹਜ਼ਾਰ ਰੁਪਈਆ ਬਈ ਗੱਡੀ ਦਾ ਰੇਟ ਹੈਗਾ।
ਲੋਨ ਇਹਤੇ ਵੀ ਕਰਾ ਦਾਂਗੇ।
ਲੋਨ ਦਰਸ਼ਕ ਵੀਰੋ ਇਹ ਤੋਂ ਵੀ ਹੋ ਜਾਊਗਾ, ਮਾਨਤਾਨ ਤੁਹਾਡਾ ਹੋ ਜਾਊਗਾ, ਸੰਪਰਕ ਕਰ ਲਿਓ ਬਾਈ ਹੋਰਾਂ ਨਾਲ। ਭੰਗੂ ਮੋਟਰ ਗੈਰਜ ਬਰਨਾਲੇ ਪਹੁੰਚਣਾ ਬਾਈ। ਇਹ ਤੋਂ ਬਾਅਦ ਆ ਗਈ ਬਾਈ ਫਿਗੋ,
ਹਾਂਜੀ, ਦਸ ਮਾਡਲ ਆ।
ਦੋ ਹਜ਼ਾਰ ਦਸ ਮਾਡਲ, ਪੈਟਰੋਲ ਆ ਕਿ ਡੀਜ਼ਲ ਆ ਬਾਈ?
ਹਾਂਜੀ, ਡੀਜ਼ਲ ਆ ਵੀਰੇ।
ਡੀਜ਼ਲ ਦੀ ਗੱਡੀ ਆ ਬਾਈ, ਦੋ ਹਜ਼ਾਰ ਦਸ ਮਾਡਲ, ਪੰਜਾਬ ਦਾ ਨੰਬਰ ਹੈਗਾ। ਲੈ ਵੀ ਕਿਰਪਾ ਟਾਇਰਾਂ ਤੇ ਲਾਇਆ ਤੇ ਨਿਗਾਹ ਮਰਾ ਦੇ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਇਹਦੀ ਰੇਂਜ ਕੀ ਆ ਬਾਈ?
ਇਹ ਇੱਕ ਤੀਹ ਦੇ ਦਾਂਗੇ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ ਬਾਈ ਤੁਹਾਨੂੰ। ਸ਼ੀਟ ਕਵਰ ਨਵੇਂ ਆ ਗੱਡੀ ਦੇ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਤੁਸੀਂ ਪਹੁੰਚਣਾ ਹੈਗਾ ਸ਼ਹਿਰ ਬਰਨਾਲਾ, ਭੰਗੂ ਮੋਟਰ ਗੈਰਜ। ਧੰਨਵਾਦ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।